ਨਾ।
ਜੀ।
ਜੀਤੋ ਮੇਰਾ ਨਾਮ।
ਜੀ, ਜਿਨ੍ਹਾਂ ਦੀ ਡੈਥ ਹੋਈ ਹੈ ਜੀ, ਕੌਣ ਲੱਗਦੇ ਸੀ ਤੁਹਾਡੇ?
ਉਹ ਮੇਰਾ ਲੜਕਾ ਹੈ।
ਕਿਸ ਤਰ੍ਹਾਂ ਹੋਈ ਹੈ?
ਚੱਲਦਾ, ਮੈਂ ਬਿਮਾਰ ਰਹਿੰਦੀ, ਬਹੁਤ ਸੋਰੀ ਕਰੇ।
ਜੀ। ਜੀ।
ਸਾਡਾ ਕਰਨ ਵਾਲਾ ਕੋਈ ਵੀ ਨਹੀਂ।
ਜੀ।
ਅਸੀਂ ਬਹੁਤ ਔਖੇ, ਪਰੇਸ਼ਾਨੀ ਬਹੁਤ ਹੋਈ, ਮੈਂ ਬਿਮਾਰ ਬਹੁਤ ਹੋਈ।
ਕਾਰਨ ਕੀ ਹੋਇਆ ਡੈਥ ਹੋਣ ਦੀ?
ਡੈਥ ਹੋਣ ਦਾ ਤੋਂ ਗਿਆ, ਘਰ ਵਿੱਚ ਗਿਆ।
ਜੀ।
ਉੱਥੇ ਗਿਆ ਤੇ ਆਪਣੇ ਰੋਟੀ ਖਾ ਗਿਆ।
ਜੀ।
ਰੋਟੀ ਖਾ ਕੇ ਤੇ ਕਹਿੰਦਾ ਮੈਂ ਚੱਲਿਆ।
ਜੀ।
ਅਸੀਂ ਆਖਿਆ ਜਾ ਫਿਰ। ਉੱਥੇ ਫਿਰ ਤਿੰਨ ਬੰਦੇ ਨੇ, ਦੋ ਮੁੰਡੇ ਹੋਰ, ਇੱਕ ਮੇਰਾ ਲੜਕਾ, ਤੇ ਉਹਨਾਂ ਨੂੰ ਬੋਲਿਆ ਤੇ ਉੱਥੇ ਕਹਿੰਦੇ ਦਾਰੂ ਲਿਆਂਦੇ ਨੇ, ਦੋ ਬੋਤਲਾਂ ਕਹਿੰਦੀ ਐਡੀ ਐਡੀਆਂ ਨੇ, ਕੀ ਪਤਾ ਪੁੱਤ, ਮੈਂ ਤਾਂ ਕਦੇ ਦੇਖਿਆ ਨਹੀਂ।
ਜੀ।
ਏਦਾਂ ਕਿਸੇ ਨੇ ਆਖਿਆ ਓਦਾਂ ਹੀ ਭਾਈ।
ਜੀ।
ਉਹਨਾਂ ਨੂੰ ਬੋਲਿਆ ਤੇ ਇੱਥੇ ਘਰ ਚੱਕ ਕੇ ਲਿਆਂਦਾ ਤੇ ਦੇਖਿਆ ਹੈਗਾ।
ਜੀ।
ਤੇ ਪੱਲੇ ਕੁਛ ਨਹੀਂ।
ਜੀ।
ਬਸ ਜੀ, ਹੁਣ ਦੂਜੀ 'ਚ ਕੋਈ ਗੱਲ ਹੈ ਨਹੀਂ।
ਜੀ, ਕੀ ਮੰਗ ਕੀ ਕਰਦੇ ਹੋ ਸਰਕਾਰਾਂ? ਦੇਖੋ, ਸਰਕਾਰਾਂ ਦਾ ਬਹੁਤ ਵੱਡਾ ਰੋਲ ਹੁੰਦਾ ਇਹਨਾਂ ਦਾ।
ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੀ ਆਸ ਰੱਖਦੇ ਹੋ?
ਮੰਗ ਜੀ ਦੋ ਹੀ ਆ, ਇੱਕ ਪੋਤੀ, ਇੱਕ ਬੱਚਾ ਹੈਗਾ। ਹਾਂਜੀ।
ਤੁਸੀਂ ਬੋਲਦੇ ਹੋ।
ਇੱਕ ਪੋਤੀ ਹੈਗੀ ਇਹਨਾਂ ਦੀ ਤੇ ਇੱਕ ਪੋਤਾ ਹੈਗਾ।
ਜੀ, ਕੀ ਮੰਗ ਕੀ ਕਰਦੇ ਹੋ?
ਜੀ, ਮੰਗ ਹੀ ਹੈਗੀ ਸਰਕਾਰ ਕੋਲ ਜੇ ਅਸੀਂ ਲਾਸ਼ ਨੂੰ ਤਾਂ ਹੀ ਫੂਕਾਂ ਦੇਵਾਂਗੇ ਜੇ ਸਾਡੀ ਮੰਗ ਪੂਰੀ ਹੋਊਗੀ ਬਸ।
ਜੀ, ਕੀ ਮੰਗ ਕੀ ਹੈ ਜੀ?
ਮੰਗ ਜੋ ਉਹਨਾਂ ਨੇ ਬਸ ਕਹਿ ਦਿੱਤਾ, ਬਸ ਉਹੀ ਮੰਗ ਹੈ। ਹਾਂਜੀ, ਬਸ ਇਹਨਾਂ ਬਾਰੇ ਦੇਖੋ, ਉਹੀ ਲਿਆਉਂਦਾ ਸੀ, ਚੁੱਲ੍ਹਾ ਤੱਤਾ ਕਰਦੇ ਸੀ, ਲਿਆਉਂਦੇ ਸੀ, ਫਿਰ ਖਾਂਦੇ ਸੀ। ਇਹ ਬਿਮਾਰ ਰਹਿੰਦੇ ਨੇ ਤੇ ਆਹ ਦਿਹਾੜੀ ਜੋਤਾ ਕਰਦੇ ਨੇ।
ਜੀ।
ਬਸ ਸਾਡੀ ਇਹੀ ਬਸ ਮੰਗ ਹੈ।
ਕੀ ਨਾਮ ਹੈ?
ਕਰਤਾਰ ਸਿੰਘ ਜੀ।
ਜੀ, ਜਿਹਨਾਂ ਦੀ ਡੈਥ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਕੀ ਲੱਗਦੇ ਸੀ?
ਉਹ ਮੇਰੇ ਛੋਟੇ ਬ੍ਰਦਰ ਸੀ ਜੀ।
ਕੀ ਨਾਮ ਕੀ ਸੀ?
ਦੇਬੀ ਜੀ।
ਕਿਸ ਤਰ੍ਹਾਂ ਹੋਈ ਡੈਥ?
ਇਹ ਹੋਈ ਇੱਦਾਂ ਜੀ, ਤਿੰਨੇ ਜਣੇ ਜੀ, ਤਿੰਨੇ ਦੋਸਤ ਸਮਝੋ ਜੀ। ਇਹ ਮਤਲਬ ਤਿੰਨੇ ਜਣੇ ਨਾਲ ਸ਼ਰਾਬ ਪੀ ਰਹੇ ਸੀ ਜੀ। ਅੱਗੇ ਵੀ ਪੀਂਦੇ ਆਉਂਦੇ ਸੀ ਤੇ ਪੀਂਦੇ ਚਲੋ ਹਿਸਾਬ ਦੀ ਸੀ ਜੀ। ਇਹਨਾਂ ਨੇ ਥੋੜ੍ਹੀ ਥੋੜ੍ਹੀ ਪੀਤੀ ਜੀ, ਇੱਕ ਪਊਆ ਲਿਆ ਜੀ ਸਿਰਫ, ਜਿਹੜੇ ਮੌਜੂਦਾ ਉੱਤੇ ਹੋਇਆ ਜੀ।
ਕਦੋਂ ਲਿਆ?
ਕੱਲ੍ਹ ਦੀ ਗੱਲ ਹੈ ਜੀ। ਹੁਣ ਇਹਨਾਂ ਨੇ ਪਤਾ ਵੀ ਠੇਕੇ ਤੋਂ ਲਿਆ ਕਿ ਕਿਸੇ ਦੇ ਘਰੋਂ ਲਿਆ ਜੀ। ਹੁਣ ਲੱਗਦਾ ਉਹ ਠੇਕੇ ਦੇ ਨਾਲੋਂ ਜੀ ਘਰਾਂ 'ਚ ਜ਼ਿਆਦਾ ਵਿਕਦੀ ਹੈ ਸ਼ਰਾਬ। ਮਤਲਬ ਇਹ ਕੰਮ ਹੋਏ ਫਿਰਦੇ ਜੀ ਮਾਹੌਲ ਜਿਹੜਾ ਪੰਜਾਬ ਦਾ। ਤੇ ਜੀ ਉਹਨਾਂ ਨੇ ਲਿਆ ਜੀ, ਜਿੱਦਾਂ ਜਿੱਦਾਂ ਉਹਨਾਂ ਪੈਗ ਲਾਈ ਰਹੀ ਗਏ ਜੀ, ਇੱਦਾਂ ਇੱਦਾਂ ਉਹ ਕੰਮ ਹੋ ਗਿਆ ਉਹਨਾਂ ਦਾ ਜੀ। ਤੇ ਇੱਕ ਵਾਰ ਜਾ ਕੇ ਹਸਪੀਟਲ ਮਰ ਗਿਆ ਜੀ, ਦੋ ਸਮਝ ਲਓ ਘਰੇ ਮਰ ਗਏ।
ਕਦੋਂ ਡੈਥ ਕਦੋਂ ਹੋਈ?
ਇਹ ਕੱਲ੍ਹ ਜੀ ਹੋਈ 7:30, 7:45 ਵਜੇ ਰਾਤ ਨੂੰ।
ਇਹਨਾਂ ਦਾ ਨਾਂ ਕੀ ਹੈਗਾ ਜੀ?
ਤਿੰਨਾਂ ਦਾ ਨਾਂ, ਇੱਕ ਦਾ ਮੰਗਾ ਹੈ ਜੀ, ਤੇ ਇੱਕ ਤਾਂ ਦੇਬੀ ਹੈ ਜੀ ਮੇਰਾ ਬ੍ਰਦਰ ਜੀ, ਤੀਜੇ ਦਾ ਨਾਮ ਪਤਾ ਨਹੀਂ ਕੀ ਹੈ। ਟਿੱਕੂ ਹੈ ਜੀ, ਟਿੱਕੂ ਬਾਬਾ।
ਇਹ ਜਿਹੜਾ ਦੇਬੀ ਤੁਹਾਡਾ ਬ੍ਰਦਰ, ਇਹਨਾਂ ਦੇ ਕਿੰਨੇ ਬੱਚੇ ਨੇ?
ਇਹ ਤਿੰਨ ਬੱਚੇ ਜੀ, ਦੋ ਗੁੱਡੀਆਂ ਇੱਕ ਮੁੰਡਾ।
ਕਿੰਨੀ ਕੁ ਉਮਰ ਹੈ ਸਰ?
42 ਸਾਲ।
ਕੀ ਹੁਣ ਆਸ਼ਵਾਸਨ ਕੀ ਦੇ ਰਹੇ ਸਰਕਾਰ ਵੱਲੋਂ ਕੋਈ ਨੁਮਾਇੰਦਾ ਆਇਆ ਇੱਥੇ ਤੱਕ?
ਨਾ ਜੀ, ਕੋਈ ਨਹੀਂ ਆਇਆ ਜੀ।
ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨਾਲ? ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ?
ਪੁਲਿਸ ਪ੍ਰਸ਼ਾਸਨ ਕਿਹਾ ਜੀ, ਉਹ ਤਾਂ ਹੁਣ ਲੈ ਕੇ ਗਏ ਜੀ ਪੋਸਟਮਾਰਟਮ ਕਰਨ ਵਾਸਤੇ ਜੀ। ਇਹਦੇ ਕੋਈ ਨਾ ਬਾਹਰਲਾ ਬੰਦਾ ਆਇਆ ਜੀ। ਹੁਣ ਦੂਜੀਆਂ ਪਾਰਟੀਆਂ ਦੇ, ਹਰੇਕ ਪਾਰਟੀ ਦੇ ਆਏ ਜੀ। ਚਲੋ ਦੁੱਖ ਸੁੱਖ ਸਾਂਝਾ ਕੀਤਾ ਜੀ, ਚਲੋ ਸਾਡਾ ਦੁੱਖ ਕੁਛ ਹੌਲਾ ਹੋਇਆ ਜੀ।
ਕੋਈ ਮੌਕੇ ਤੇ ਜਿਹੜੇ ਵਿਧਾਇਕ ਸਾਹਿਬ ਆਏ?
ਜਿਹੜਾ ਮੌਜੂਦਾ ਜੀ, ਨਾ ਕੋਈ ਉਹਨਾਂ ਦਾ ਕੋਈ ਕੌਂਸਲਰ ਜੀ, ਨਾ ਕੋਈ MLA ਜੀ, ਨਾ ਕੋਈ MP ਜੀ, ਕੋਈ ਨਹੀਂ ਆਇਆ ਜੀ।
ਅੱਛਾ ਜੀ। ਤੇ ਪਰ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ।
ਉਹ ਝੂਠ ਮਾਰ ਕੇ ਸਰਕਾਰ ਆਈ ਹੈ ਜੀ। ਬਸ ਕਹਿਣਾ ਮੇਰਾ, ਅਗਲੀ ਵਾਰੀ ਲੋਕਾਂ ਨੇ ਵੀ ਝੂਠ ਮਾਰ ਕੇ ਦਿਖਾ ਦੇਣਾ ਉਹਨਾਂ ਨੂੰ।
ਮੰਗ ਕੀ ਹੈ ਜੀ ਸਰਕਾਰ ਤੋਂ? ਕੀ ਮੰਗ?
ਮੰਗ ਇਹੀ ਹੈ ਜੀ ਸਾਡੇ ਵੀ ਜੋ ਇਨਸਾਫ ਹੋਣਾ ਚਾਹੀਦਾ।
ਜਿਹੜੇ ਮਜੀਠੇ ਹਲਕੇ ਦੇ ਵਿੱਚ ਮੌਤਾਂ ਹੋਈਆਂ
ਮਜੀਠੇ, ਉਹ ਮਜੀਠੇ ਦਾ ਹਾਲ ਹੋਇਆ, ਕਿੰਨਾ ਹਾਲ ਮਾੜਾ ਹੋਇਆ ਜੀ।
ਉੱਥੇ ਤਾਂ ਦਾਅਵਾ,
ਇੱਥੇ ਵੀ ਸਟਾਰਟਿੰਗ ਸ਼ੁਰੂ ਇਹੀ ਹੋਣੀ ਹੈ ਜੀ। ਹਾਲੇ ਤਾਂ ਤਿੰਨ ਮਰੇ ਵਾਲੇ ਵੀ ਕਿੰਨੇ ਕੁ ਮਰਨੇ ਆ ਜੀ।
ਤੁਹਾਡੀ ਕੀ ਮੰਗ ਮੰਗ ਕੀ ਹੈ ਸਰ ਸਰਕਾਰ ਤੋਂ, ਕਿੱਦਾਂ ਇਨਸਾਫ?
ਮੰਗ ਤਾਂ ਇਹ ਹੈ ਵੀ ਜੋ ਇਨਸਾਫ ਹੋਇਆ ਸਰਕਾਰ ਨੂੰ ਕਰਨਾ ਚਾਹੀਦਾ, ਉਹ ਕਰੇ।